ਖਾਲੀ ਹੋਇਆ ਹੋਈ ਜਾਂਦਾ ਉਹ ਦੇਖ।
ਹੂੰ।
ਥੱਲੋਂ ਆ
ਪਾਣੀ ਦਾ ਪਤਾ ਨਹੀਂ ਲੱਗ ਰਿਹਾ ਕਿੱਧਰੋਂ ਆ ਰਿਹਾ।
ਫਿਰ ਆਪਾਂ ਚੱਲਦੇ ਆਂ।
ਓਏ ਖੜ ਜਾ, ਥੱਲੇ ਕੈਮਰਾ ਮਾਰਨ ਦੇ।
ਕਰਦਾ ਉਹ ਦੇਖੀ।
ਹੈਂ? ਓਏ ਇੱਥੋਂ ਪੱਟ ਕੇ ਭਰ ਨਾਰੂ।
ਉਹ ਪੱਟ ਕੇ ਭਰਦਾ, ਤੇਰੀ ਮਿੱਟੀ ਨਾਲ ਤਾਂ ਚੱਕੀ।
ਦੇਖਾਂ, ਇੱਧਰ ਵੀ ਆ ਰਿਹਾ।
ਇੱਧਰ, ਹਾਂ, ਇੱਧਰ ਤਾਂ ਹੋ ਗਿਆ ਬੰਦ। ਮੈਂ ਅਸੀਂ ਵੀਡੀਓ ਬਣਾ ਰੱਖੀ ਆ, ਉਦੋਂ ਸੁੱਕਾ ਸੀਗਾ, ਬਾਅਦ ਚੋਂ ਆ ਗਿਆ।
ਖੜ ਜਾ, ਖੜ ਜਾ।
ਇਹ ਇਹਨੇ ਵੀ ਨਹੀਂ ਸੁਣੀ ਗਈ, ਉਹਨੂੰ ਕਿਹਾ ਸੀ ਵੀ ਪੱਟ ਲੈਂਦੇ ਆ, ਸਾਰੇ ਲੱਗੇ ਹੋਏ ਨੇਗੇ।
ਹਾਂ।
ਮੰਨਿਆ ਉਹ ਆ ਮੇਰੇ ਕੋਲ ਨਹੀਂ ਆਉਂਦਾ। ਚੈੱਕ ਤਾਂ ਸਾਰੇ ਕਰਨੇ ਪੈਣਗੇ ਇਹ।
ਉਹ ਪੀਤੇ ਵਾਲੇ ਤੇ ਦੇਖ ਪਾਣੀ ਕਿੱਥੋਂ ਸ਼ੁਰੂ ਹੋਇਆ ਗਾ, ਉਹਨੇ ਸ਼ੁਰੂ ਤੋਂ ਬਣਾਈ ਆ ਪਾਣੀ। ਪੀਤੇ ਦਿਖਾ ਦੇ ਮਾੜਾ ਜਿਹਾ ਓਏ।
ਦਿਖਾ ਵੀ ਤੇ ਮਾੜਾ ਜੀ, ਕਿੱਧਰੋਂ ਸ਼ੁਰੂ ਹੋਇਆ। ਹੋਰ ਦਿਖਾ ਇਹ ਚ।
ਪਹਿਲਾਂ ਸੁੱਕਾ ਪਿਆ ਸੀ ਜਮੀ, ਮੈਂ ਕਹੀ ਗਿਆ, ਮੈਂ ਹਾਂ ਤੁਹਾਨੂੰ ਦਰਸ਼ਕੋ ਪਾਣੀ ਦਿਖਾਵਾਂਗੇ, ਉਹਦੀ ਚੱਲ ਪਿਆ। ਪਹਿਲਾਂ ਸੁੱਕੇ ਦੀ ਤਾਂ ਦਿਖਾ ਦੇ।
ਸੁੱਕਾ ਫੇਰ ਦੇਖਾਂਗੇ, ਤੂੰ ਪਾਣੀ ਦੇਖ।
ਆ ਦੇਖ
ਪਾਣੀ ਦਾ ਪਤਾ ਹੀ ਨਹੀਂ ਲੱਗ ਰਿਹਾ ਕਿੱਧਰੋਂ ਆ ਰਿਹਾ।
ਆ ਸੀ ਪ੍ਰਧਾਨ, ਦੇਖ।
ਦੇਖਾਂ, ਖੜ ਜਾ, ਖੜ।
ਪੂਰੀ ਦੇਖੇ ਤਾਂ ਬਹੁਤ ਫੁੱਲ ਚੱਲੂ ਪਾਣੀ, ਪਹਿਲਾਂ ਤਾਂ ਥੋੜਾ ਥੋੜਾ ਚੱਲਿਆ ਸੀ।
ਹਾਲੇ ਤਾਂ ਇਹ 2-4 ਦਿਨ ਹੋਰ ਲੱਗਣੇ ਨੇ। ਇਹਦਾ ਹਾਲੇ 2-4 ਦਿਨ ਹੋਰ ਲੱਗਣੇ ਨੇ।
ਗਾਹਾਂ ਕਰ, ਗਾਹਾਂ। ਗਾਹਾਂ ਦਾ ਬਹੁਤ ਚੱਲ ਪਊ ਇਹਦਾ ਘਰਾੜ। ਇੱਧਰ ਹੋ ਜਾ ਲੱਗ
ਖੜ, ਸਾਈਡ ਤੇ ਹੋ ਕੇ ਦੇਖਦੇ ਆਪਾਂ।
ਸਾਈਡ ਤੇ ਹੋ ਕੇ।
ਪਾਣੀ ਉੱਥੋਂ ਆਇਆ ਯਾਰ, ਉੱਥੋਂ ਪਾਣੀ ਆਇਆ ਉੱਥੋਂ।
ਅੱਗੇ ਕਿਤੋਂ ਨਿਕਲੂ ਇਹ?
ਖੜਦਾ।
ਖੜ ਜਾ, ਕੱਢਾਂ। ਆਹ ਦੇਖ ਲੈ, ਕਿਵੇਂ ਆਇਆ। ਉੱਥੋਂ ਹੀ ਆਇਆ ਪਾਣੀ, ਉਹ ਹੌਦੀ ਲਵੋਂ ਆ, ਉਹ ਹੌਦੀ ਲਵੋਂ ਆਇਆ ਬਾਬੇ।
ਦੇਖੀ ਦੋ ਖੜਾ।
ਆਹ ਦੇਖ ਕਿਵੇਂ ਆ ਰਿਹਾ, ਦੇਖ ਲੈ।
ਤਾਂ ਮਿੰਟ 'ਚ ਹੀ ਭਰ ਗਿਆ।
ਮਿੰਟ 'ਚ ਹੀ ਭਰ ਗਿਆ ਨਾ।
ਚੱਲੀ ਗਿਆ।
ਹੋਰ ਆ ਭਰ ਗਿਆ, ਡੱਕ ਗਿਆ ਹੁਣ।
ਮੈਂ ਵੀਡੀਓ ਬਣਾ ਹੀ ਰਿਹਾ ਸੀ ਹਲੇ, ਮੈਂ ਤੁਹਾਨੂੰ ਦਿਖਾਵਾਂਗੇ, ਦਰਸ਼ਕੋ ਵੀ ਦਿਖਾ ਦਾ ਫਿਰ।
ਨਾਰ ਸਿੰਘ ਜੀ, ਵਿਚਾਰ ਤਾਂ ਨਹੀਂ ਪੇਸ਼ ਕਰ ਨਾ, ਨਾਰ ਸਿੰਘ ਵਿਚਾਰ ਤਾਂ ਨਹੀਂ ਪੇਸ਼ ਕਰਨੇ ਹੈਂ? ਆਹ ਦੇਖ ਸਕਦੇ ਹੋ ਜੀ, ਨਾਰੂ ਕੇ ਘਰ ਮੂਹਰੇ ਸਾਰੀਆਂ ਇੱਧਰੋਂ ਸਾਡੇ ਪਈਆਂ। ਵਿਚਾਰ ਪੇਸ਼ ਕਰ ਦਿਓ ਵੀ ਕੀ ਹੋ ਗਿਆ।
ਆਹ ਦੇਖ ਸਕਦੇ ਨੇ ਸੰਗਤਾਂ ਜੀ।
ਹਾਂ।
ਵੀ ਆਹ ਪਾਣੀ ਬੰਦਿਆਂ ਨੂੰ ਤਿੰਨ ਦਿਨ, ਤਿੰਨ ਚਾਰ ਘਰਾਂ ਨੂੰ ਸਾਨੂੰ ਹੈਰਾਨ ਹੋਈ ਜਾਂਦੇ ਆ।
ਹਾਂ।
ਤੇ ਐਮਸੀ ਸਾਹਿਬ ਕਹਿੰਦੇ ਵੀ ਆ ਕੇ ਉਹ ਕਰਨਗੇ, ਰੂਬੀ ਸਾਹਿਬ ਆਉਣਗੇ। ਰੂਬੀ ਸਾਹਿਬ ਕਹਿੰਦੇ ਪੱਟੀ ਚੱਲੋ, ਕਹਿੰਦੇ ਤੁਸੀਂ ਵਿਹਲੇ ਹੀ ਹੋ।
ਕੀ ਕਹਿੰਦੇ?
ਰੂਬੀ ਸਾਹਿਬ ਕਹਿੰਦੇ ਪੱਟੀ ਚੱਲੋ ਤੁਸੀਂ, ਜਦੋਂ ਕਹਿੰਦੇ ਹੱਲ ਮਿਲੂਗਾ ਕੋਈ।
ਵੀ ਪਤਾਲ ਨਿਕਲ ਗਿਆ।
ਫਿਰ ਉਸ ਤੋਂ ਬਾਅਦ ਮੈਂ ਕਹਿੰਦਾ ਹੱਲ ਕਰ ਸਕਦਾ।
ਵੀ ਪਤਾਲ ਚੋਂ ਪਾਣੀ ਕੱਢ ਦੋ।
ਹਾਂ।
ਇਹ ਸੋਨੇ ਕੱਢਿਆ ਪਾਣੀ।
ਪਾਣੀ ਆ ਗਿਆ, ਬਸ ਉਹਨਾਂ ਪਰਾਂ ਦੀ ਆ ਗਿਆ, ਪਤਾ ਨਹੀਂ ਲੱਗ ਰਿਹਾ ਜੀ।
ਚੰਗਾ, ਠੀਕ ਆ ਜੀ।
ਦੇਖੋ ਭਾਈ।
ਇਹ ਰੂਬੀ ਸਾਹਿਬ ਨੇ ਕਹਿਤਾ ਵੀ ਪਤਾਲ ਚੋਂ ਪਾਣੀ ਕੱਢ ਦੋ ਜੀ, ਪੱਟ ਪੱਟ ਟੋਏ ਪਾ ਤੇ।
ਫਿਰ ਅਸੀਂ ਜ਼ੋਰ ਲਾ ਕੇ ਆਵਾਂਗੇ।
ਹਾਂ, ਪਾਣੀ ਦਾ ਪਤਾ ਨਹੀਂ ਲੱਗ ਰਿਹਾ ਸੀ, ਰੂਬੀ ਸਾਹਿਬ ਨੇ ਕਹਿਤਾ ਟੋਏ ਪੱਟ ਦੋ।
ਲਾਡਲੇ।
ਬਹੁਤ ਪਾਣੀ ਆ ਨਾ ਉਰੇ। ਬਹੁਤ ਪਾਣੀ ਪੈ ਰਿਹਾ।
ਉਹ ਤੀ ਆ ਉਹਦੇ ਪਰ।
ਆਹ ਹੋਰ ਕੱਢ ਦੇ, ਆਹ ਭੰਨ ਕਾਲੇ ਨੂੰ।
ਆ ਭੰਨ ਕੇ ਇੱਥੇ ਜਾ ਰਿਹਾ ਹੌਦੀ 'ਚ ਹੁਣ ਪਾਣੀ।
ਨੱਕਾ ਪਾਣੀ ਉੱਠਦਾ
ਕਰਤਾ ਦੇ।
ਨਾਰੂ ਉੱਥੋਂ ਤੋੜਦੇ ਪਰਾਂ ਨੂੰ ਬਾਲਟੀ ਉਹ ਨੀਵਾਂ ਕਰ ਦੇ।
ਨਾਰੂ, ਉਹ ਨੱਕਾ ਤੋੜਦੇ। ਹਾਂ।
ਇੱਥੋਂ ਤੋੜਦੇ ਬਾਹਰ।
ਇੱਥੇ ਤੋੜ ਦੇ।
ਜਾਣ ਜਾਣੇ ਪਰਾਂ ਨੂੰ ਨਿਕਲ ਜਾਣੇ।
ਜਮੀ ਸੁੱਕਾ ਤੇ ਹੌਲੀ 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 ਹੌਲੀ। ਹੋਰ ਜਮੀ ਸੁੱਕਾ, ਅਸੀਂ ਕਦੋਂ ਦੇ ਬੈਠੇ ਉਹਦਾ ਡਿਊਟੀ ਆਈ ਨਾ, ਡਿਊਟੀ ਆਈ, ਮੈਂ ਵੀਡੀਓ ਦੇਖੋ ਦਰਸ਼ਕੋ, ਸੁੱਕਾ ਪਿਆ।
ਟੋਏ ਵੀ ਕਈ ਪੈ ਗਏ, ਉਧਰੋਂ ਵੀ ਸਾਰੀ ਜਗ੍ਹਾ ਪੱਟਤੀ।
ਉਧਰੋਂ ਕਾਹਦੇ ਵਾਸਤੇ ਪੱਟੀ, ਉਧਰ ਹੀ ਪਾਣੀ ਆ ਗਿਆ।
ਹੋਰ ਹੁਣ ਸਾਰੇ ਹੋਰ ਦਬ ਗਿਆ ਉਹਦਾ।
ਬੇਦੀ ਵਗ ਗਿਆ ਪਾਣੀ।
ਨਵਾਂ ਬੇਦੀ ਵਗ ਗਿਆ।
ਨਾ ਆਇਆ ਨਹੀਂਗਾ ਉੱਥੇ ਤਾਂ, ਆਇਆ ਨਹੀਂ ਵਿਚਾਲੇ ਤਾਂ ਆਇਆ ਨਹੀਂ।
ਉਧਰ ਤਾਂ ਨਹੀਂ ਪਾਣੀ ਆਏਗਾ, ਉਹ ਵੀ ਆ।
ਆ ਇੱਥੇ ਆ ਕੰਧ ਦੇ ਲਵੇ ਆਇਆ ਪਾਣੀ ਨੇ।
ਸਾਰਾ ਭਰਦਾ ਭਰਦਾ।
ਗੁਲਾਬ ਓਏ, ਗੁਲਾਬ ਓਏ, ਗੁਲਾਬ ਲੰਬਾ ਪਾਇਆ।
ਖਬਰ ਲਵਾਓ ਯਾਰ, ਇੱਧਰ ਨਿਕਲ ਬਾਈ। ਭਾਈ ਹੋ ਜਾਂਦਾ ਜੀ ਤੋਂ ਪੱਕੀ ਜਾਂਦਾ। ਆ ਨਾਰੂ ਥੱਕ ਗਿਆ ਜੀ, ਕੀ ਕਰੀਏ ਹੁਣ, ਕਹੀਂ ਚੱਲਦੀ ਇਹ ਤਾਂ।
ਹੈ।
ਇਹਨੂੰ ਉਧਰ ਦਵਾਈ ਦਵਾ ਕੇ ਲਿਆਉਣੀ ਪਊ।
ਨਾਰੂ ਕਹਿਣਾ ਵੀ ਤੂੰ ਬੋਲ ਵੀ ਮੈਂ ਤੜਕੇ ਦਾ ਪੱਟਿਆ ਨਹੀਂ ਟੋਆ ਪੱਟਾ।
ਇਹ ਤੜਕੇ ਦਾ ਵੱਟ ਰਿਹਾ ਜੀ ਨਾਰੂ, ਟੋਏ ਪੱਟ ਪੱਟ ਬੌਲਾ ਹੋ ਗਿਆ।
ਉੱਥੋਂ ਪੜਦਾ ਉੱਥੇ ਆਇਆ ਨਾ ਪਾਣੀ ਦਾ, ਸਬਜ਼ੀ ਵਾਲਾ ਕੰਮ ਹੋ ਰਿਹਾ ਇਹਦੇ ਨਾਲ।
ਹਾਂ, ਮੇਰਾ ਛੋਟਾ ਜਿਹਾ ਮਕਾਨ ਹੈ ਜੀ, ਦੇਖੋ ਸੰਗਤਾਂ ਨੇ ਪਾਇਆ ਤੇ ਹੁਣ ਇਹ ਪਾਣੀ ਸਾਰੇ ਡਿੱਗਿਆ।
ਹਾਂ ਹੈ।
ਇਹ ਪਾਣੀ ਨਾਲ ਇਹ ਦੁਬਾਰਾ ਵੀ ਡਿੱਗ ਸਕਦਾ ਹੈ।
ਅੱਛਾ ਜੀ।
ਤੇ ਇਹਦਾ ਹੱਲ ਹੁਣ ਸਰਕਾਰ ਕਰਦੀ ਹੈ ਜਾਂ ਕੌਣ ਕਰਦਾ ਹੈ? ਇਹ ਸਰਕਾਰ ਦਾ ਹੱਕ ਨਹੀਂ ਬਣਦਾ ਵੀ ਇਹ ਪਾਣੀ ਦੇਖ ਸਕੇ ਵੀ ਕਿੱਥੋਂ ਆਉਂਦਾ, ਕੀ ਕਰਦਾ ਇਹਨਾਂ ਦੇ।
ਇਹ ਤੁਹਾਨੂੰ ਫਿਰ ਪੱਟਣ ਨੂੰ ਕਿਹਨੇ ਕਹਤਾ ਵੀ ਪੱਟ ਪੱਟ ਟੋਏ ਪਾ ਦੋ?
ਇਹ ਆਪਣੇ ਐਮਸੀ ਸਾਹਿਬ ਨੇ ਰੂਬੀ ਸਾਹਿਬ ਬੁਲਾਏ।
ਅੱਛਾ।
ਰੂਬੀ ਸਾਹਿਬ ਕਹਿੰਦੇ ਵੀ ਤੁਸੀਂ ਪੱਟੀ ਚਲੋ, ਵਿਹਲੇ ਹੀ ਹੋ।
ਅੱਛਾ, ਵੀ ਵਿਹਲੇ ਹੋ ਗਏ। ਹਾਂ, ਰੂਬੀ ਸਾਹਿਬ ਹੀ ਕਹਿ ਗਏ।
ਉੱਥੇ ਮਾਰ ਸੱਬਲ ਮਾਰਨਾ ਰੂ, ਉਹ ਤਾਂ ਆਪੇ ਬੱਚੇ ਆਊ ਉਹਦੇ।
ਆ ਕੇ ਰੂਬੀ ਫਾਲੂ ਤੇ ਨਹੀਂ ਜਾਂਦੇ ਗੱਲ।
ਹਾਂ, ਇਹ ਰੂਬੀ ਕੋਲ ਬਾਕੀ ਵੀਡੀਓ।
ਹਾਂ, ਨੂੰ ਭੇਜਦਾ ਨਹੀਂ ਇਹ ਤਾਂ ਪਤਾ ਇਹਨੂੰ।
ਦਾ YouTube ਤੇ ਛੱਡੂ।
ਇਹ ਤਾਂ YouTube ਤੇ ਜਾਊ ਹੁਣ, ਉਹ ਰੂਬੀ ਭਾਲਦਾ ਤੱਕ ਜੂ ਵੀਡੀਓ ਕਿੱਥੇ ਪਈ ਆ।
ਜਿਹਨੇ ਬੋਲਿਆ ਮੈਂ ਤਾਂ ਕਿਸੇ ਨੂੰ ਮਿਲੀ ਨਹੀਂ।
ਮਾਰ ਇੱਥੇ ਆ ਸੱਬਲ, ਮਾਰ ਸੱਬਲ, ਕਿੱਥੇ ਹੋਈ ਸੱਬਲ ਲੈ ਦੇ ਸੱਬਲ।
ਇਹ ਮੋਟੋ ਇਹ ਉਧਰ ਜਾ ਕੇ ਉਧਰੋਂ ਇਹ ਮੋਟੋ ਆ ਟੋਆ ਦਾ ਪਾਣੀ ਚ ਡਿੱਗ ਜਾਏਂਗੇ, ਚੱਲ ਉੱਤੇ ਘਰੇ ਵਗ ਜਾ।
ਆਪਾਂ ਨਾਰੂ ਉਹ ਟੋਆ ਭਰਦੇ ਵਧੀਆ।
ਚੱਲ ਕਰੇ ਚੱਲ।
ਉਹਨੂੰ ਭਰ ਕੇ ਦੱਬ ਦੇ।
ਘਰੇ ਵਗ ਜਾ ਕਾਕੇ।
ਕਰੇ ਵਗ ਜਾ।
ਤੇਰਾ ਫਾਇਦਾ ਹੋ ਜੂ ਉਹ ਟੋਆ ਭਰ ਕੇ
ਹਾਂ ਡੈਡੀ ਲੈ ਜੂ ਆਪਾਂ।
ਉਹਨਾਂ ਤੋਂ ਪਟਲਾ ਹੋਰ ਆ, ਪਤਾ ਕੀ ਪਤਾ ਲੱਗ ਜੂ ਉਹ ਪਾਣੀ ਆ ਰਿਹਾ।